ਬਹੁਤ ਭਾਜੀ, ਮੇਰਾ ਤਾਂ ਸਾਰਾ ਕੁਝ ਹੀ ਚਲ ਗਿਆ ਮੇਰੇ ਕੋਲ ਤੇ ਮੇਰੇ ਤੋਂ ਮਾੜਾ ਕੀ ਹੋ ਸਕਦਾ।
ਕਿੱਦਾਂ ਸਾਰਾ ਹਾਦਸਾ ਹੋਇਆ?
ਬਸ ਅਸੀਂ ਜਾਣਦੇ ਆ ਤੇ ਇੰਨਾ ਵਧੀਆ ਵਿਊ, ਕਹਿੰਦੀ ਬਾਹਰ ਬਹੁਤ ਵਧੀਆ ਹੈ, ਇੱਥੇ ਖਲੋ ਜਾਈਏ, ਤੇ ਬਸ ਫੋਟੋ ਖਿੱਚਣ ਲੱਗੇ ਆ। ਇੱਕ ਫੋਟੋ ਖਿੱਚੀ ਆ, ਕਹਿੰਦੀ ਮੇਰੀ ਸਹੀ ਨਹੀਂ ਆਈ, ਮੈਂ ਦੂਸਰੇ ਸਾਈਡ ਜਾਂਦੀ ਤਾਂ ਉਧਰ ਫੋਟੋ ਸਹੀ ਆਣੀ ਹੈ। ਬਸ ਉਧਰ ਖਲੋਣ ਦੀ ਮਿੰਟ ਹੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਸੇ ਟਾਈਮ। ਇੱਕ ਸਕਿੰਟ ਦਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਆਵਾਜ਼ ਹੀ ਕਿਤੇ ਮਾਰਦਾ ਕਿ ਇੱਧਰ ਉੱਧਰ ਹੋ ਜਾ ਬਸ।
ਕਿੰਨੇ ਆ ਹੋਰ ਵੀ ਅਹ,
ਇਹ ਇੱਕ ਲੇਡੀਜ਼ ਹੋਰ ਹੈ, ਉਹਦੀ ਵੀ ਡੈਥ ਹੋ ਗਈ ਹੈ।
ਤੁਹਾਡੇ ਕੋਈ ਸੱਟ ਨਹੀਂ ਲੱਗੀ?
ਨਹੀਂ ਨਹੀਂ, ਮੈਂ ਦੂਰ ਸੀ ਨਾ, ਮੈਂ ਫੋਟੋ ਖਿੱਚਦਾ ਪਿਆ ਸੀ।
ਤੇ ਅਹ, ਜਿਹੜੀ ਡੈੱਡ ਬੋਡੀ ਉਹਦੇ ਬਚਾਉਣ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ?
ਹਾਂਜੀ, ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ।
ਸ਼ਰਾਈਨ ਬੋਰਡ ਨੇ?
ਹਾਂਜੀ, ਸ਼ਰਾਈਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਉਹਨਾਂ ਨੇ।
ਇਹ ਜਿਹੜਾ ਹਾਦਸਾ ਜਿਹੜਾ ਉੱਥੇ ਵਾਪਰਿਆ ਕਿੱਥੇ ਕਰਕੇ ਆ ਜੀ?
ਵਾਪਰੇ ਹੇਮਕੋਟੀ ਦੇ ਲਾਗੇ ਵਾਪਰਿਆ ਜੀ ਹਾਦਸਾ, ਮਤਲਬ ਭਾਵਾਂ ਤੋਂ ਡੇਢ ਕਿਲੋਮੀਟਰ ਪਿੱਛੇ।
ਪਿੱਛੇ ਰਹਿ ਗਏ।
ਹਾਂਜੀ।
ਲੈਂਡਸਲਾਈਡਿੰਗ ਹੋਈ ਹੈ?
ਹਾਂਜੀ, ਲੈਂਡਸਲਾਈਡਿੰਗ ਹੋਈ ਤਾਂ ਹੀ ਤੇ ਬਾਰਿਸ਼ ਬਹੁਤ ਤੇਜ਼ ਹੋਈ ਪਹਿਲਾਂ, ਬਾਰਿਸ਼ ਦੇ ਕਰਕੇ ਸਾਰਾ ਇਹ ਹਾਦਸਾ ਵਾਪਰਿਆ।
ਉੱਪਰੋਂ ਜਿਹੜੀ ਡੈਡ ਬੋਡੀ ਜਿਹੜੀ ਉਹ ਆਪਾਂ ਕਿਸ ਤਰ੍ਹਾਂ ਲਿਆਂਦੀ ਗਈ ਆ?
ਉਹ ਸਟਰਕਚਰ ਤੇ ਲੈ ਕੇ ਆਏ ਥੱਲਿਓਂ ਬੰਦੇ ਨਾਲ ਜਾ ਕੇ, ਉਹਨਾਂ ਦੀ ਫੋਰਸ ਸੀਗੀ ਕੋਈ, ਉਹ ਲੈ ਕੇ ਆਏ। ਹਾਂਜੀ।
ਉਹ ਅੱਜ ਆਪਣਾ ਐਤਵਾਰ ਦਿਨ ਹੈ ਵੈਸ਼ਨੋ ਦੇਵੀ ਮਾਤਾ ਦੇ, ਤੇ ਦੋ ਢਾਈ ਵਜੇ ਨਾਲ ਬੱਚਿਆਂ ਦਾ ਫੋਨ ਆਇਆ ਤੇ ਅਸੀਂ ਪਠਾਨਕੋਟ ਤੋਂ ਬੈਠੇ ਆ ਤੇ ਦੱਦੀ ਨਾਨ ਦੀ ਦੀਤ ਤੇ ਪਏ। ਚੱਲ ਆਏ, ਮੈਂ ਤਮ ਤਾਂ ਦੋ ਵਜੇ ਆਇਆ ਵਾਪਸੀ। ਆਏ ਜਨਾਨੀ ਤੇ ਮੈਂ ਆਪੇ ਰੋਟੀ ਲਦੇ ਹਾਲੇ ਦਰਾਈ ਤੋਰੀ। ਸਾਡੀ ਚਾਚੀ ਜੀ ਨਾਲ ਰਿਸ਼ਤਾ ਕਰਾਇਆ, ਉਹ ਆਲੇ ਕਹਿੰਦੇ ਤੁਸੀਂ ਸੁਣਿਆ ਵਾ? ਸਾਡੀ ਰੋਟੀ ਉੱਤੇ ਤੇ ਉੱਥੇ ਰਹੀ ਚਾਚੀ ਐਸ ਹਾਲਤ ਚ ਤਦੀ ਆਏ ਨਹੀਂ। ਕਹਿੰਦਾ ਤਿੱਦਾਂ ਸਾਨੂੰ ਤਾਂ ਤੁਸੀਂ ਸੁਣਿਆ ਜੇ। ਬਾਅਦ ਚ ਫੋਨ ਆ ਗਿਆ ਜੀ, ਇਹ ਗੱਲ ਹੋ ਗਈ।
ਤੁਹਾਡੇ ਕੀ ਲੱਗਦੀ?
ਬੇਟੀ ਮੇਰੀ।
ਕਿੰਨੀ ਦੇਰ ਹੋਈ?
ਪਿਛਲੀ ਅਠਾਈ ਤਰੀਕ ਦਾ ਵਿਆਹ ਜੇ, ਚੱਲ ਵੇਖ ਲਓ ਕਿੰਨੀ ਤਰੀਕ ਦੀ, ਚੱਲ ਦੋ ਤਰੀਕ ਦੀ, ਇਹ ਤੇ ਮਹੀਨਾ ਚਾਰ ਪੰਜ ਦਿਨ ਹੋਏ ਜੇ।
ਤੇ ਜੀ ਮੇਰੀ ਨੂੰਹ ਹੈ ਜੀ, ਅਠਾਈ ਜੁਲਾਈ ਇਹਨਾਂ ਦਾ ਅਸੀਂ ਮੈਰਿਜ ਅੰਮ੍ਰਿਤਸਰ ਤੋਂ ਕਰਕੇ ਆਏ ਹਾਂ।
ਕੀ ਭਾਣਾ ਵਾ?
ਜਨਮ ਅਸ਼ਟਮੀ ਕਰਕੇ ਇਹਨਾਂ ਨੇ ਕਿਹਾ ਜਨਮ ਅਸ਼ਟਮੀ ਵੇਖ ਕੇ ਇਸ ਤੋਂ ਬਾਅਦ ਅਸੀਂ ਵੈਸ਼ਨੋ ਮਾਤਾ ਦੇ ਜਾਵਾਂਗੇ। ਇਹ ਦੋਨੇ ਜਾਣੇ ਅਹ ਮਤਲਬ ਐਤਵਾਰ ਚਲ ਗਏ ਜੀ ਵੈਸ਼ਨੋ ਮਾਤਾ ਦੇ। ਸੋਮਵਾਰਾਂ ਨੂੰ ਮੈਸੇਜ ਆ ਗਿਆ ਜੀ ਉੱਥੋਂ ਵੀ ਇਹ ਗੱਲ ਹੋਈ। ਉਸ ਤੋਂ ਬਾਅਦ ਸਾਨੂੰ ਕੋਈ ਕਨਫਰਮ ਨਹੀਂ ਹੋਇਆ, ਉਹਨਾਂ ਨੇ ਆਪੇ ਕਿਹਾ ਵੀ ਛੱਡ ਕੇ ਜਾਵਾਂਗੇ ਜੀ। ਢਾਈ ਤਿੰਨ ਵਜੇ ਸਾਨੂੰ ਪਤਾ ਲੱਗ ਗਿਆ ਕਿ ਸਾਡੀ ਜਿਹੜੀ ਲੜਕੀ ਉਹਦੀ ਡੈਥ ਹੋ ਗਈ ਹੈ। ਇਸ ਤੋਂ ਬਾਅਦ ਸਾਨੂੰ ਰਾਤੀ ਗਿਆਰਾਂ ਵਜੇ ਉਹਨਾਂ ਨੇ ਬੜੇ ਆਦਰ ਸਨਮਾਨ ਨਾਲ ਸਾਨੂੰ ਡੈੱਡ ਬਾਡੀ ਪਹੁੰਚਾਈ। ਉਹਨਾਂ ਨੇ ਗਿਆਰਾਂ ਵਜੇ ਡੈੱਡ ਬਾਡੀ ਆ ਗਈ ਹੈ।
ਮਤਲਬ ਪੂਰੀ ਮਦਦ ਕੀਤੀ ਉਹਨਾਂ ਤੁਹਾਡੀ?
ਹਾਂਜੀ, ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਹੈ ਜੀ। ਬਾਕੀ ਸਾਡੇ ਨਾਲ ਬਹੁਤ ਧੱਕਾ ਹੋਇਆ ਹੈ। ਸੋਮਵਾਰ ਹਜੇ ਇਕੱਤੀ ਦਿਨ ਹੋਏ ਆ ਸਾਡੀ ਨੂੰਹ ਰਾਣੀ ਨੂੰ ਆਇਆਂ ਨੂੰ।